ਸਤਿ ਸ਼੍ਰੀ ਅਕਾਲ, Prime Asia TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਨਵਜੀਤ ਤੇ ਪ੍ਰੋਗਰਾਮ ਦਾ ਨਾਮ ਹੈ prime discussion with Jatinder Pannu. Programme ਵਿੱਚ ਜਿਹੜੀਆਂ ਖਬਰਾਂ ਤੇ ਅੱਜ ਗੱਲਬਾਤ ਕਰਨੀ ਹੈ, ਇੱਕ ਤਾਂ ਉਹਦੇ ਵਿੱਚ ਜ਼ਿਕਰ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦਾ ਕਰਨਾ ਹੈ, ਹੜ੍ਹਾਂ ਦੇ ਬਾਬਤ ਗੱਲਬਾਤ ਹੋਈ ਹੈ। ਉਧਰਲੇ ਪਾਸੇ ਗੱਲ ਭਾਰਤ ਤੇ ਪਾਕਿਸਤਾਨ ਦੇ ਮੈਚ ਦੀ ਵੀ ਕਰਨੀ ਹੈ, ਕਿਉਂਕਿ ਭਾਰਤ ਨੇ ਜਿੱਤ ਹਾਸਲ ਕੀਤੀ ਹੈ, ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਹੈ ਉੱਤੇ ਚਰਚਾ ਕਰਨੀ ਲਾਜ਼ਮੀ ਹੈ। ਤੇ ਗੱਲਬਾਤ ਰਾਹੁਲ ਗਾਂਧੀ ਹੋਰਾਂ ਦੀ ਵੀ ਕਰਾਂਗੇ, ਕਿਉਂਕਿ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਆਈ ਹੈ। ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਦੇ, ਪਰ ਸਭ ਤੋਂ ਪਹਿਲਾਂ ਸੀਨੀਅਰ ਪੱਤਰਕਾਰ jatinder pannu ਜੀ ਦਾ ਸਵਾਗਤ ਕਰਦੇ। ਪੰਨੂ ਸਾਹਿਬ ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਇੱਕ ਮਿੰਟ ਦੀ ਸਿਰਫ ਬੇਨਤੀ ਕਰਨੀ ਆ।
ਜੀ।
ਸਾਡੇ ਬਹੁਤ ਸਾਰੇ ਦਰਸ਼ਕਾਂ ਨੇ ਟਿੱਪਣੀਆਂ ਕੀਤੀਆਂ ਕਿ ਤੁਸੀਂ ਰਾਜਵੀਰ ਜਵੰਦਾ ਬਾਰੇ ਕੁਝ ਨਹੀਂ ਕਹਿ ਰਹੇ। ਇਹ ਜਦੋਂ ਇੱਦਾਂ ਦੀ ਘਟਨਾ ਵਾਪਰਦੀ, ਉਹਦੇ ਸਬੰਧ 'ਚ ਦੋ ਕੰਮ ਹੁੰਦੇ ਆ ਕਰਨ ਵਾਲੇ। ਇੱਕ ਤੇ ਹੁੰਦੀ ਹੈ ਡਿਟੇਲ ਦਿੱਤੀ ਜਾਵੇ, ਇੱਕ ਹੁੰਦੀ ਹੈ ਖਬਰ।
ਜੀ
ਖਬਰ ਸਾਡੇ ਸਾਰੇ ਚੈਨਲਾਂ ਤੇ ਆ ਚੁੱਕੀ ਹੈ। ਮਾੜੀ ਗੱਲ ਹੈ ਕਿ ਨੌਜਵਾਨ ਇਸ ਵੇਲੇ ਆਪਣੇ ਬੜੇ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ। ਦੂਸਰੀ ਹੁੰਦੀ ਹੈ ਕਿ ਉਹਦੀ ਬਾਕੀ ਡਿਟੇਲ ਸਾਰੀਆਂ ਪੇਸ਼ ਕੀਤੀਆਂ ਜਾਣ। ਮੈਂ ਜਾਣ ਕੇ ਪਿਛਲੇ ਦਿਨਾਂ ਤੋਂ ਲਗਾਤਾਰ ਉਹ ਡਿਟੇਲ ਸਾਂਝੀਆਂ ਕਰਨ ਤੋਂ ਗੁਰੇਜ਼ ਕਰ ਰਿਹਾ। ਮੈਂ ਉਹਨਾਂ ਲੋਕਾਂ ਚੋਂ ਜਿਹੜੇ ਸੁੱਖ ਮੰਗਦੇ ਆ ਕਿ ਨੌਜਵਾਨ ਤੰਦਰੁਸਤ ਹੋ ਕੇ ਆਵੇ, ਪੰਜਾਬੀਅਤ ਨੂੰ ਉਹਦੀ ਲੋੜ ਹੈ, ਬਹੁਤ ਵਧੀਆ ਕਲਾਕਾਰ ਹੈ, ਸੇਵਾ ਕਰੇ। ਜ਼ਿਆਦਾ ਵਿਸਥਾਰ ਵਿੱਚ ਮੈਂ ਨਹੀਂ ਪੈ ਰਿਹਾ। ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਇਸ ਵੇਲੇ ਸਿਰਫ ਇੱਕ ਸੁੱਖ ਮੰਗੀਏ, ਇੱਕ ਸੁਰ, ਇੱਕ ਰਾਏ ਨਾਲ ਸੁੱਖ ਮੰਗੀਏ ਕਿ ਉਸ ਨੌਜਵਾਨ ਦੀ Punjab ਨੂੰ ਲੋੜ ਹੈ, ਉਹ ਛੇਤੀ ਸਿਹਤਯਾਬ ਹੋ ਕੇ ਪੰਜਾਬੀਅਤ ਦੀ ਸੇਵਾ ਦੇ ਮੋਰਚੇ ਤੇ ਆਵੇ। ਬਸ ਇੰਨੀ ਬੇਨਤੀ ਮੈਂ ਕਰਨੀ ਸੀ।
ਬਿਲਕੁਲ ਪੰਨੂ ਸਾਹਿਬ, ਅਰਦਾਸ ਕਰਦੇ ਹਾਂ ਜੀ ਉਹ ਜਲਦੀ ਠੀਕ ਹੋਣ। ਖਬਰਾਂ ਵੱਲ ਮੋੜਾ ਕੱਟੀਏ ਪੰਨੂ ਸਾਹਿਬ, ਤਾਂ Punjab ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ, ਬਹੁਤ ਸਾਰੇ ਮੁੱਦਿਆਂ ਤੇ ਗੱਲਬਾਤ ਹੋਈ ਹੈ। Punjab ਸਰਕਾਰ ਕਹਿੰਦੀ ਹੈ ਕਿ ਪੰਦਰਾਂ ਅਕਤੂਬਰ ਤੋਂ ਮੁਆਵਜ਼ਾ ਵੰਡਣਾ ਸ਼ੁਰੂ ਕਰ ਦੇਣਾ, ਤੇ ਉਧਰਲੇ ਪਾਸੇ ਭਾਰਤੀ ਜਨਤਾ ਪਾਰਟੀ ਨੇ ਜਨਤਾ ਦੀ ਵਿਧਾਨ ਸਭਾ ਲਾਤੀ ਅੱਜ ਵੱਖਰੀ। ਇਹ ਪੰਨੂ ਸਾਹਿਬ ਚੱਲ ਕੀ ਰਿਹਾ ਜੀ?
ਦੇਖੋ, ਮੈਂ ਭਾਰਤੀ ਜਨਤਾ ਪਾਰਟੀ ਦੀ ਗੱਲ ਬਾਅਦ ਚ ਕਰੂੰਗਾ। ਪਹਿਲੀ ਇਹ ਕਰਾਂ ਕਿ ਅੱਜ ਦੇ ਵਿਧਾਨ ਸਭਾ ਦਾ ਸੈਸ਼ਨ ਦਾ ਕੁਝ ਹਿੱਸਾ ਮੈਂ ਵੀ ਵੇਖਿਆ। ਮੈਂ ਪਹਿਲਾ ਜਿਹੜਾ ਸੈਸ਼ਨ ਸੀਗਾ ਸ਼ੁੱਕਰਵਾਰ ਵਾਲਾ, ਉਹ ਨਹੀਂ ਸਾਂ ਵੇਖ ਸਕਿਆ।
ਜੀ
ਮੈਂ ਵਿਰੋਧੀ ਧਿਰ ਦੀਆਂ ਤਕਰੀਰਾਂ ਵੀ ਸੁਣੀਆਂ, ਪ੍ਰਤਾਪ ਸਿੰਘ ਬਾਜਵਾ ਤੇ ਉਹਨਾਂ ਦੇ ਸਾਥੀਆਂ ਨੂੰ ਵੀ, ਖਾਸ ਕਰਕੇ ਬਿਕਰਮਜੀਤ ਸਿੰਘ ਫਿਲੌਰ ਦਾ ਜਿਹੜਾ ਐਮ ਐਲ ਏ, ਉਹਨੂੰ ਬੜੇ ਧਿਆਨ ਨਾਲ ਮੈਂ ਸੁਣਿਆ। ਮੈਂ ਅਕਾਲੀ ਲੀਡਰ ਮਨਪ੍ਰੀਤ ਸਿੰਘ ਇਆਲੀ ਨੂੰ ਵੀ ਪੂਰੇ ਧਿਆਨ ਨਾਲ ਸੁਣਿਆ।
ਮੈਂ ਜਿਹੜੇ ਹਾਕਮ ਧਿਰ ਵਾਲੇ ਆ ਉਹਨਾਂ ਨੂੰ ਵੀ ਬੋਲਦਿਆਂ ਸੁਣਿਆ, ਉਹਨਾਂ ਦੀ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦੀ ਖਹਿਬਾਜ਼ੀ ਵੀ ਸੁਣੀ। ਮੁੱਖ ਮੰਤਰੀ ਦੀ ਤਕਰੀਰ ਤੋਂ ਪਹਿਲਾਂ ਮੈਂ ਆ ਗਿਆ ਸਾਂ, ਉਹ ਸਾਰੀ ਫਿਰ ਮੈਂ ਨੈੱਟ ਤੇ ਸੁਣੀ। ਦੇਖੋ, ਇੱਕ ਗੱਲ ਦੇ ਉੱਤੇ ਸਾਰਿਆਂ ਦੀ ਸਹਿਮਤੀ ਹੈ ਕਿ Punjab ਦੇ ਸਿਰ ਤਰਾਸਦੀ ਆਈ, ਬਹੁਤ ਵੱਡਾ ਸੰਕਟ ਆਇਆ। ਇਸ ਗੱਲ ਤੇ ਸਹਿਮਤੀ ਹੈ ਕਿ ਸਾਰਿਆਂ ਨੂੰ ਰਲ ਮਿਲ ਕੇ ਹੰਭਲਾ ਮਾਰਨ ਦੀ ਲੋੜ ਹੈ। ਇਸ ਗੱਲ ਦੀ ਸਹਿਮਤੀ ਹੈ ਕਿ Punjab ਦੇ ਲੋਕ ਬੜੀ ਵਾਰ ਮੁਸ਼ਕਲਾਂ ਦੇ ਮੂੰਹ ਆਏ, ਬਹੁਤ ਮਾਰ ਪੈਂਦੀ ਰਹੀ, ਝੰਬੇ ਜਾਂਦੇ ਰਹੇ, Punjab ਫਿਰ ਉੱਠ ਖੜੋਂਦਾ ਰਿਹਾ ਤੇ Punjab ਇਸ ਵਾਰ ਵੀ ਉੱਠ ਖੜੋਵੇਗਾ।
ਜੀ
ਇਸ ਗੱਲ ਦਾ ਜ਼ਿਕਰ ਵਾਰ-ਵਾਰ ਆਇਆ ਕਿ ਇਹ ਹੜ੍ਹ ਆਏ ਕਿਉਂ, ਵੀ ਜਿਹੜੇ ਇੱਥੇ ਹੜ੍ਹ ਤਾਂ ਆਏ ਆਪਾਂ ਪੁੱਛ ਲਾਂਗੇ ਕਿਉਂ ਆਏ, ਹਿਮਾਚਲ ਦੇ ਵਿੱਚ ਕਿਉਂ ਆ ਗਏ। ਉੱਥੇ ਨਾ Punjab ਦੀ ਹਾਕਮ ਪਾਰਟੀ ਸੀ, ਨਾ ਵਿਰੋਧੀ ਧਿਰ ਦੇ ਬਾਜਵਾ ਸਾਹਿਬ ਸੀ, ਹੜ੍ਹ ਤਾਂ ਉੱਥੇ ਵੀ ਆ ਗਏ। ਬੱਦਲ ਫਟੇ ਆ। ਇਸ ਵਾਰੀ ਕੁਦਰਤ ਦੀ ਕਰੋਪੀ ਜ਼ਿਆਦਾ ਸੀ। ਜਿਹੜੀ ਗੱਲ ਦਾ ਜ਼ਿਕਰ ਮੈਂ ਪਿਛਲੇ ਦਿਨਾਂ 'ਚ ਵਾਰ-ਵਾਰ ਕੀਤਾ ਤੇ ਪਿਛਲੇ ਦਿਨਾਂ 'ਚ ਵਿਧਾਨ ਸਭਾ 'ਚ ਵੀ ਹੋਇਆ ਕਿ ਭਾਰਤ ਸਰਕਾਰ ਦਾ ਮੌਸਮ ਵਿਭਾਗ ਇੰਨਾ ਨਿਕੰਮਾ ਕਿ ਇਹਨਾਂ ਦੇ ਅੰਕੜਿਆਂ 'ਚ ਜ਼ਮੀਨ ਅਸਮਾਨ ਦਾ ਫਰਕ। ਜਿਸ ਦਿਨ ਕਹਿਣ ਨੌ ਮਿਲੀਮੀਟਰ ਮੀਂਹ ਪੈਣਾ, ਉਸ ਦਿਨ ਇੱਕ ਸੌ ਸਾਢੇ ਪਚਾਸੀ ਮਿਲੀਮੀਟਰ ਪੈ ਜੇ, ਇਹਦਾ ਮਤਲਬ ਇੱਕੀ ਗੁਣਾ ਦੇ ਲਾਗੇ ਛਾਗੇ ਪੈ ਜਾਵੇ। ਇਹਦੇ ਬਾਵਜੂਦ ਮੌਸਮ ਵਿਭਾਗ ਵਾਲੇ ਜਿਹੜੇ ਆ ਉਹਨਾਂ 'ਚ ਕੋਈ ਅਦਲਾ ਬਦਲੀ ਨਹੀਂ, ਕੋਈ ਬੰਦੇ ਦੋ ਚਾਰ ਛਾਂਟ ਦੇਣੇ ਚਾਹੀਦੇ, ਪਾਸੇ ਕਰ ਦੇਣੇ ਚਾਹੀਦੇ ਜਿਨ੍ਹਾਂ ਨੂੰ ਕੱਖ ਨਹੀਂ ਆਉਂਦਾ। ਜੇ ਉਹ ਆਪ ਨਹੀਂ ਕੁਛ ਕਰਨ ਜੋਗੇ ਤੇ ਦੁਨੀਆ ਭਰ ਦੇ ਜਿਹੜੇ ਗਲੋਬਲ ਅੰਕੜੇ ਉਹਨਾਂ ਤੋਂ ਕੁਛ ਸਿੱਖਿਆ ਲੈ ਲੈਣ, ਨਹੀਂ ਲਈ ਗਏ। ਇਹਦੇ ਵਿੱਚ ਇਹ ਵੀ ਜ਼ਿਕਰ ਆਇਆ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਕੰਟਰੋਲ Punjab ਕੋਲ ਨਹੀਂ, ਇਸ ਕਰਕੇ ਉੱਥੋਂ ਵੀ ਖਰਾਬੀ ਹੁੰਦੀ ਹੈ। ਖਰਾਬੀ ਨੂੰ ਮੈਂ ਇਹ ਨਹੀਂ ਕਹਿੰਦਾ ਕਿ ਮੈਨ ਮੇਡ ਹੜ੍ਹ ਨੇ, ਕਿ ਕਿਸੇ ਬੰਦੇ ਨੇ ਜਾਣਬੁੱਝ ਕੇ ਹੜ੍ਹ ਲਿਆਂਦੇ ਆ, ਪਰ ਇਹ ਗਲਤੀਆਂ ਤੇ ਹੈਗੀਆਂ ਕਿ ਡੈਮ ਦੀ ਝੀਲ ਚੋਂ ਗਾਰ ਨਹੀਂ ਕੱਢੀ ਗਈ। ਇਸ ਗੱਲ ਤੇ ਉੱਤੇ ਸਾਰਿਆਂ ਦੀ ਸਹਿਮਤੀ ਸੀ, ਮੁਆਵਜ਼ਾ ਵੱਧ ਤੋਂ ਵੱਧ ਮਿਲਣਾ ਚਾਹੀਦਾ। ਮੁੱਖ ਮੰਤਰੀ ਨੇ ਅੰਕੜੇ ਦਿੱਤੇ ਕਿ ਕੇਂਦਰ ਸਰਕਾਰ ਦੇ ਕਿੰਨੇ ਮੁਆਵਜ਼ੇ ਦੇ ਰੂਲਸ ਨੇ, ਕੀ ਨਿਯਮ ਨੇ ਤੇ ਅਸੀਂ ਕਿੰਨਾ ਕਿੰਨਾ ਦੇ ਰਹੇ ਹਾਂ, ਇਹ 'ਚ ਸਾਡਾ ਕਿੰਨਾ ਤੇ ਕੇਂਦਰ ਦਾ ਕਿੰਨਾ। ਇਹ ਸਾਰੇ ਅੰਕੜੇ ਵੀ ਉਹਨਾਂ ਦਿੱਤੇ ਤੇ ਇਹਨਾਂ ਅੰਕੜਿਆਂ ਨੂੰ ਕਿਸੇ ਨੇ ਕੱਟਿਆ ਵੀ ਨਹੀਂ। ਮਾੜੀ ਗੱਲ ਇਹ ਹੋਈ ਕਿ ਜਿਹੜੀ ਪਾਰਟੀ ਕੇਂਦਰ 'ਚ ਰਾਜ ਕਰਦੀ ਹੈ, ਜਿਨ੍ਹਾਂ ਦੇ ਲੀਡਰ ਅਮਲਾਂ ਦੇ ਵਿੱਚ ਕੁਛ ਹੋਰ ਨੇ, ਬਿਆਨਾਂ 'ਚ ਕੁਛ ਹੋਰ ਨੇ। ਅਜੇ ਪਰਸੋਂ ਦੀ ਗੱਲ ਹੈ, ਉਹਨਾਂ ਦੇ ਇੱਕ ਕੇਂਦਰੀ ਮੰਤਰੀ ਆ ਕੇ ਕਹਿ ਗਿਆ ਕਿ ਸੋਲਾਂ ਸੌ ਕਰੋੜ ਰੁਪਏ ਸਿੱਧੇ Punjab ਦੇ ਕਿਸਾਨਾਂ ਦੇ ਖਾਤਿਆਂ 'ਚ ਆਉਣਗੇ ਤੇ ਬਾਅਦ 'ਚ ਕਹਿ ਦਿੱਤਾ ਕਿ ਮੈਂ ਤੇ ਆਖਿਆ ਹੀ ਨਹੀਂ ਸੀ। ਇੱਦਾਂ ਜਿਹੜਾ ਲੋਕਾਂ ਦੇ, ਪੀੜਤ ਲੋਕਾਂ ਦੇ ਜਜ਼ਬਾਤ ਨਾਲ ਖਿਲਵਾੜ ਕਰਨ ਦਾ ਕੰਮ ਹੈ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਅੱਜ ਵੀ ਉਹ ਵਿਧਾਨ ਸਭਾ 'ਚ ਨਹੀਂ ਆਏ, ਬਰਾਬਰ ਤੇ ਆਪਣੀ ਵਿਧਾਨ ਸਭਾ ਲਾ ਲਈ ਤੇ ਸਾਰੇ ਲੋਕ ਉਹ ਬੈਠੇ ਸਨ ਜਿਨ੍ਹਾਂ ਨੂੰ Punjab ਦੇ ਲੋਕਾਂ ਨੇ ਰੱਦ ਕੀਤਾ ਹੋਇਆ।
ਉਹ ਆਪਣੇ ਇੱਕ ਵੱਖਰੀ ਵਿਧਾਨ ਸਭਾ ਲਾ ਕੇ ਬਹਿ ਗਏ, ਉੱਥੇ ਸਿਆਸੀ ਨੌਟੰਕੀ ਕਰਦੇ ਰਹੇ। ਉਹਨਾਂ ਨੂੰ ਵਿਧਾਨ ਸਭਾ ਜਾਣਾ ਚਾਹੀਦਾ ਸੀ। ਜੇ Punjab ਸਰਕਾਰ ਤੇ Punjab ਦੀ ਮੁੱਖ ਵਿਰੋਧੀ ਧਿਰ ਜਾਂ ਅਕਾਲੀ ਦਲ ਵਾਲੇ ਕੁਝ ਗਲਤ ਕਹਿੰਦੇ ਸੀ, ਕੇਂਦਰ ਸਰਕਾਰ ਵੱਲੋਂ ਜਵਾਬ ਦੇਣਾ ਚਾਹੀਦਾ ਸੀ, ਆਪਣੀ ਪਾਰਟੀ ਵੱਲੋਂ ਜਵਾਬ ਦੇਣਾ ਚਾਹੀਦਾ ਸੀ। ਇੱਥੇ ਆਉਣ ਦੀ ਥਾਂ ਬਾਹਰ ਜਾ ਕੇ ਮਜਮਾ ਲਾ ਲਿਆ, ਚੰਗਾ ਨਹੀਂ ਕੀਤਾ। ਉਹਨਾਂ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਹੁਣ ਜੋ ਕੁਝ ਵੀ ਹੋਇਆ ਹੋਵੇ, ਇਸ ਵੇਲੇ Punjab ਦੇ ਲੋਕਾਂ ਨੂੰ ਮਦਦ ਦੀ ਲੋੜ ਹੈ ਤਾਂ ਸਾਰੀਆਂ ਤਰ੍ਹਾਂ ਦੀ। ਇੱਕ ਗੱਲ ਦਾ ਮੈਂ ਜ਼ਿਕਰ ਕਰਨਾ ਚਾਹੁੰਦਾ ਉਹ ਇਹ ਕਿ ਅੱਜ ਵਿਧਾਨ ਸਭਾ 'ਚ ਖਾਸ ਤੌਰ 'ਤੇ ਜ਼ਿਕਰ ਕੀਤਾ ਗਿਆ ਇੱਕ ਪ੍ਰਾਈਮ ਏਸ਼ੀਆ ਦਾ, ਇੱਕ ਹੋਰ ਟੀਵੀ ਚੈਨਲ ਦਾ, ਤੇ ਨਾਲ ਇਹ ਆਖਿਆ ਗਿਆ ਕਿ ਬਾਕੀ ਪੰਜਾਬੀ ਚੈਨਲਾਂ ਨੇ ਵੀ ਇਸ ਮਾਮਲੇ 'ਚ ਮਦਦ ਕੀਤੀ ਹੈ ਕਿ ਉਹਨਾਂ ਸਿਰਫ ਖਬਰਾਂ ਨਹੀਂ ਦਿੱਤੀਆਂ, ਖਾਸ ਤੌਰ 'ਤੇ Punjab ਸਰਕਾਰ ਨੂੰ ਇਸ ਗੱਲ ਬਾਰੇ ਸੁਚੇਤ ਕੀਤਾ ਕਿ ਫਲਾਣੇ ਥਾਂ ਫਲਾਣਾ ਫਸਿਆ, ਉਹਨੂੰ ਮਦਦ ਦੀ ਲੋੜ ਹੈ। ਇੱਕ ਥਾਂ ਇੱਕ ਬੱਚਾ ਜਿਹੜਾ ਬਹੁਤ ਮੁਸ਼ਕਲ ਹਾਲਤ ਵਿੱਚ ਬਿਮਾਰ ਸੀ, ਉਹ ਜਦੋਂ ਇਹ ਖਬਰ ਆਈ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਟਵੀਟ ਕੀਤਾ ਤੇ ਸਿਹਤ ਮੰਤਰੀ ਜੀ ਕਹਿੰਦੇ ਆ ਕਿ ਉਸ ਬੱਚੇ ਨੂੰ ਲਿਆ ਕੇ ਤਿੰਨ ਘੰਟਿਆਂ ਦੇ ਅੰਦਰ ਅੰਦਰ ਤੇ ਹਸਪਤਾਲ ਉਹਦਾ ਇਲਾਜ ਕਰਾਇਆ ਗਿਆ। ਅਸੀਂ ਕੁਝ ਹੋਰ ਥਾਵਾਂ ਦੀਆਂ ਵੀ ਮਿਸਾਲਾਂ ਦੇ ਸਕਦੇ ਹਾਂ ਜਿੱਥੇ ਅਸੀਂ ਦੱਸਿਆ ਕਿ ਅੱਜ ਇਹ ਪਿੰਡ ਡੁੱਬ ਜਾਣਾ, ਜਾਂ ਅਸੀਂ ਦੱਸਿਆ ਕਿ ਅੱਜ ਰਾਤ ਨੂੰ ਇਹ ਬੰਨ੍ਹ ਟੁੱਟ ਜਾਣਾ। ਸਾਡੇ ਦੱਸਣ ਤੋਂ ਬਾਅਦ ਸਾਰੇ ਪਾਸਿਆਂ ਤੋਂ ਸਰਕਾਰੀ ਵੀ ਤੇ ਸਮਾਜਿਕ ਸੰਸਥਾਵਾਂ ਵੀ ਤੇ ਆਮ ਲੋਕ ਵੀ ਟਰਾਲੀਆਂ ਲੈ ਕੇ ਪੈ ਗਏ ਤੇ ਬਚਾ ਲਿਆ। ਪਰ ਅਸੀਂ ਜੋ ਕੁਝ ਕੀਤਾ, ਪ੍ਰਾਈਮ ਏਸ਼ੀਆ ਸਮਝਦਾ ਕਿ ਅਸੀਂ ਕਿਸੇ ਦੇ ਸਿਰ ਕੋਈ ਅਹਿਸਾਨ ਨਹੀਂ ਕੀਤਾ। ਪੱਤਰਕਾਰੀ ਇਕੱਲੀ ਜਿਸ ਸਭ ਕੀ ਖਬਰ ਲੈ ਸਭ ਕੋ ਖਬਰ ਦੇ ਤੱਕ ਸੀਮਤ ਨਹੀਂ ਹੁੰਦੀ। ਸਾਡੇ ਜਿੰਮੇ ਇੱਕ ਸਮਾਜੀ ਫਰਜ਼ ਵੀ ਹੁੰਦਾ ਕਿ ਸੰਕਟ ਦੇ ਮੌਕੇ ਅਸੀਂ ਆਪਣੇ ਲੋਕਾਂ ਦੇ ਨਾਲ ਖਲੋਈਏ। ਸਾਡੀ ਸਾਰੀ ਟੀਮ, ਪ੍ਰਾਈਮ ਏਸ਼ੀਆ ਦੇ ਸੀ ਓ ਅਮਨ ਖਟਕੜ ਤੇ ਬਾਕੀ ਸਾਰੇ ਜਿੰਨੇ ਵੀ ਇਹਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਸਾਰਿਆਂ ਨੇ ਆਪਣੇ ਲੋਕਾਂ ਦੇ ਨਾਲ ਖਲੋਣ ਦਾ ਸਿਰਫ ਫਰਜ਼ ਨਿਭਾਇਆ। ਪ੍ਰਾਈਮ ਏਸ਼ੀਆ ਦੇ ਸੀ ਓ ਦਾ ਅੱਜ ਵੀ ਸੁਨੇਹਾ ਆਇਆ ਕਿ ਅਸੀਂ ਆਪਣਾ ਫਰਜ਼ ਜਿੱਦਾਂ ਨਿਭਾਇਆ, ਅਸੀਂ ਸੇਵਾ ਕਰਨ ਦਾ ਨਿਮਾਣਾ ਜਿਹਾ ਯਤਨ ਕੀਤਾ, ਉਹ ਅਸੀਂ ਕਰਦੇ ਰਵਾਂਗੇ।
ਜੀ। ਅੱਗੇ ਵਧਦੇ ਜੀ, ਗੱਲ ਕਰਦੇ ਹਾਂ ਭਾਰਤ ਤੇ ਪਾਕਿਸਤਾਨ ਦੇ ਹੋਏ ਮੈਚ ਦੀ। ਭਾਰਤ ਨੇ ਏਸ਼ੀਆ ਕੱਪ ਜਿੱਤਿਆ, ਵੱਡੀ ਜਿੱਤ ਸੀ, ਪਰ ਉਸ ਤੋਂ ਬਾਅਦ ਪੰਨੂ ਸਾਹਿਬ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਪਈਆਂ। ਟਰੋਫੀ ਤੋਂ ਬਿਨਾਂ ਸੈਲੀਬ੍ਰੇਟ ਕੀਤਾ, ਪਾਕਿਸਤਾਨ ਦੇ ਖਿਡਾਰੀਆਂ ਦੇ ਜਿਸ ਤਰ੍ਹਾਂ ਦੇ ਰਿਐਕਸ਼ਨ ਸੀਗੇ, ਉਸ ਤੋਂ ਬਾਅਦ ਇੱਕ ਵੱਖਰੀ ਆਲੋਚਨਾ ਹੋਈ। ਇਹਨਾਂ ਸਾਰੀਆਂ ਘਟਨਾਵਾਂ ਨੂੰ ਤੁਸੀਂ ਕਿਵੇਂ ਦੇਖਦੇ ਆ ਜੀ?
ਉਹਨਾਂ ਦੇ ਰਿਐਕਸ਼ਨ ਭੱਦੇ ਸੀ, ਉਹਨਾਂ ਨੂੰ ਅੱਖੋਂ ਪਰੋਖੇ ਕਰਨਾ ਚਾਹੀਦਾ ਸੀ ਤੇ ਬਾਅਦ ਵਿੱਚ ਉਹ ਰਿਐਕਸ਼ਨ ਜਿਹੜੇ ਆ ਸੰਸਾਰ ਪੱਧਰ 'ਤੇ ਵੀ ਚਰਚਾ ਦਾ ਵਿਸ਼ਾ ਬਣਦੇ ਤੇ ਬਣਨ ਦੇਣੇ ਚਾਹੀਦੇ ਸੀ। ਖੇਡ ਐਸੋਸੀਏਸ਼ਨਾਂ 'ਚ ਵੀ ਬਣ ਸਕਦੇ ਸੀ, ਪਰ ਜਵਾਬ ਦੇ ਵਿੱਚ ਸਾਡੇ ਵਾਲਿਆਂ ਨੂੰ ਉਹ ਹਰਕਤ ਨਹੀਂ ਕਰਨੀ ਚਾਹੀਦੀ ਜਿਹੜੀ ਉਹਨਾਂ ਕੀਤੀ ਆ। ਹਾਂ, ਇਸ ਗੱਲ 'ਤੇ ਮੈਂ ਸਹਿਮਤ ਹਾਂ ਕਿ ਜੇ ਟੀਮ ਦਾ ਫੈਸਲਾ ਸੀ ਕਿ ਪਹਿਲਗਾਮ 'ਤੇ ਆਪਰੇਸ਼ਨ ਸਿੰਦੂਰ ਦੀਆਂ ਘਟਨਾਵਾਂ ਤੋਂ ਬਾਅਦ ਅਸੀਂ ਹੱਥ ਨਹੀਂ ਮਿਲਾਉਣੇ ਤੇ ਨਹੀਂ ਮਿਲਾਉਣੇ।
ਚਲੋ ਨਾ ਮਿਲੇ ਸੀ, ਕੋਈ ਗੱਲ ਨਹੀਂ, ਅੱਗੇ ਵੀ ਕਦੇ ਕਦੇ ਇੱਦਾਂ ਹੁੰਦਾ। ਅੱਗੇ ਪਿਛਲੇ ਸਮੇਂ ਦੇ ਵਿੱਚ ਬਾਈਕਾਟ ਵੀ ਹੁੰਦੇ ਰਹੇ। ਉੱਨੀ ਸੌ ਅੱਸੀ ਦੀਆਂ ਖੇਡਾਂ ਜਦੋਂ ਹੋਈਆਂ ਸੀ ਓਲੰਪਿਕ, ਰੂਸ ਵਿੱਚ ਹੋਣੀਆਂ ਸੀ ਤੇ ਅਮਰੀਕਾ ਦੇ ਇੱਕ ਇਸ਼ਾਰੇ ਤੇ ਦੁਨੀਆ ਭਰ ਦੇ ਅਮਰੀਕੀ ਬਲਾਕ ਦੇ ਦੇਸ਼ਾਂ ਨੇ, ਨਾਟੋ ਦੇ ਦੇਸ਼ਾਂ ਨੇ, ਯੂਰਪ ਤਕਰੀਬਨ ਸਾਰੇ ਹੀ ਉਸ ਪਾਸੇ ਤੁਰ ਗਿਆ ਸੀ। ਇਹਨਾਂ ਨੇ ਓਲੰਪਿਕ ਦਾ ਬਾਈਕਾਟ ਕਰਤਾ ਸੀ ਤੇ ਉਹਦੇ ਤੋਂ ਅਗਲੀ ਓਲੰਪਿਕ ਦਾ ਫਿਰ ਰੂਸ ਵਾਲਿਆਂ ਦੇ ਗਰੁੱਪ ਨੇ ਬਾਈਕਾਟ ਕਰ ਦਿੱਤਾ ਸੀ। ਪਰ ਬਾਅਦ ਵਿੱਚ ਸਾਰੇ ਫਿਰ ਆ ਜਾਂਦੇ ਰਹੇ, ਮਿਲਦੇ ਵੀ ਰਹੇ, ਹੱਥ ਵੀ ਮਿਲਾਉਂਦੇ ਰਹੇ। ਐਸ ਆਪਰੇਸ਼ਨ ਸਿੰਦੂਰ ਦੀ ਘਟਨਾ ਜਾਂ ਪਹਿਲਗਾਮ ਦੀ ਘਟਨਾ ਤੋਂ ਬਾਅਦ ਅਸੀਂ ਸਾਰੀ ਉਮਰ ਲਈ ਪੱਕੇ ਤੋੜ ਵਿਛੋੜੇ ਤਾਂ ਪਾ ਨਹੀਂ ਲੈਣੇ, ਅਸੀਂ ਫਿਰ ਮਿਲਣਾ। ਬਹੁਤ ਸਾਰੇ ਥਾਵਾਂ 'ਤੇ ਇਹੋ ਜਿਹੇ ਨਿਬੇੜੇ ਹੋਣਗੇ। ਜਦੋਂ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ ਏਡੀ ਵੱਡੀ ਘਟਨਾ ਵਾਪਰ ਗਈ ਸੀ ਕਿ ਪਾਕਿਸਤਾਨ ਦਾ ਇੱਕ ਹਿੱਸਾ ਹੀ ਤੋੜ ਕੇ ਵੱਖਰਾ ਕਰ ਦਿੱਤਾ ਗਿਆ ਸੀ। ਉਹਨਾਂ ਦੀ ਅਠਾਨਵੇਂ ਹਜ਼ਾਰ ਫੌਜ ਭਾਰਤ ਦੇ ਕਬਜ਼ੇ ਸੀ। ਬਾਨਵੇਂ ਹਜ਼ਾਰ ਫੌਜੀਆਂ ਨੇ ਆਪਣੇ ਲੈਫਟੀਨੈਂਟ ਜਨਰਲ ਜਨਰਲ ਏ ਕੇ ਨਿਆਜ਼ੀ ਦੀ ਅਗਵਾਈ 'ਚ ਇੱਕੋ ਦਿਨ ਹਥਿਆਰ ਸੁੱਟੇ ਸੀ। ਸਾਰੇ ਸਮਝਦੇ ਸੀ ਹੁਣ ਸਾਰੀ ਉਮਰ ਵਾਸਤੇ ਤੋੜ ਵਿਛੋੜਾ, ਪੱਕੀ ਦੁਸ਼ਮਣੀ ਪੈ ਗਈ। ਪਰ ਉਦੋਂ ਬਾਅਦ ਵੀ ਸਾਡੇ ਸ਼ਿਮਲੇ ਤੇ ਮਰੀ 'ਚ ਮੀਟਿੰਗਾਂ ਹੁੰਦੀਆਂ ਰਹੀਆਂ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੇ ਪ੍ਰਧਾਨ ਮੰਤਰੀ ਜ਼ੁਲਫਕਾਰ ਅਲੀ ਭੁੱਟੋ ਦੀਆਂ, ਜਨਰਲ ਜ਼ਿਆ ਉਲ ਹੱਕ ਨਾਲ ਰਾਜੀਵ ਗਾਂਧੀ ਦੀਆਂ ਮੀਟਿੰਗਾਂ ਵੀ ਹੋਈਆਂ। ਜਿਹੜੇ ਜਨਰਲ ਮੁਸ਼ੱਰਫ ਤੇ ਦੋਸ਼ ਲਾਉਂਦੇ ਸੀ ਕਿ ਉਹਨੇ ਸਾਡੇ ਪਾਰਲੀਮੈਂਟ ਤੇ ਹਮਲਾ ਕਰਾਇਆ, ਉਹਨੂੰ ਵੀ ਸੱਦ ਕੇ ਉਹਦੇ ਨਾਲ ਦਿੱਲੀ ਵਿੱਚ ਤਿਆਗਰੇ ਵਿੱਚ ਮੀਟਿੰਗਾਂ ਹੋਈਆਂ ਸੀ। ਇਹੋ ਜਿਹੇ ਹਾਲਾਤ ਦੇ ਵਿੱਚ ਕੁਝ ਵੀ ਪੱਕਾ ਸਾਰੀ ਉਮਰ ਵਾਸਤੇ ਨਹੀਂ ਹੁੰਦਾ। ਜਿਹੜੇ ਬੰਗਲਾਦੇਸ਼ ਵਾਲੇ ਪਾਕਿਸਤਾਨ ਤੋਂ ਟੁੱਟੇ ਸੀ, ਆਖਰਕਾਰ ਡਿਪਲੋਮੈਟਿਕ ਸੰਬੰਧ ਜੋੜਨ ਤੱਕ ਉਹ ਵੀ ਤੁਰ ਪਏ। ਹੁਣ ਉਹਨਾਂ ਦੇ ਖਿਡਾਰੀ ਵੀ ਤੇ ਆਪੋ ਵਿੱਚ ਖੇਡਦੇ ਆ, ਜੇ ਖੇਡਦੇ ਇੱਕ ਦੂਜੇ ਨਾਲ ਹੱਥ ਵੀ ਮਿਲਾਉਂਦੇ ਆ। ਬਾਕੀ ਗੱਲਾਂ ਪਾਸੇ ਰੱਖ ਕੇ ਬਹੁਤ ਕੁਝ ਕਰਨਾ ਪੈਂਦਾ। ਭਾਰਤ ਵਾਲਿਆਂ ਕ੍ਰਿਕਟ ਕੱਪ ਜਿੱਤ ਲਿਆ, ਇਹ ਵੀ ਤਾਂ ਹੋ ਸਕਦਾ ਸੀ ਅਸੀਂ ਨਾ ਜਿੱਤਦੇ। ਦੋਵੇਂ ਪਾਸੇ ਜਿੰਨਾ ਜਨੂੰਨ ਭਰਿਆ ਗਿਆ, ਔਰ ਖਾਸ ਤੌਰ ਤੇ ਸਾਡਾ ਵੀ ਤੇ ਉਹਨਾਂ ਦਾ ਵੀ ਮੀਡੀਆ ਹਰ ਖੇਡ ਨੂੰ, ਹਰ ਇੱਕ ਚੀਜ਼ ਨੂੰ ਜੰਗ ਬਣਾ ਦਿੰਦਾ। ਔਰ ਪਾਕਿਸਤਾਨ ਦੇ ਵਿੱਚ ਤਾਂ ਜਨੂੰਨ ਸਾਡੇ ਨਾਲੋਂ ਵੀ ਜ਼ਿਆਦਾ। ਸਾਡੇ ਵਾਲੇ ਅਜੇ ਟੀ ਵੀ ਨਹੀਂ ਤੋੜਦੇ, ਉੱਧਰ ਲੋਕੀ ਟੀ ਵੀ ਸੈੱਟ ਵੀ ਤੋੜਦੇ ਆ। ਇੱਕ ਦੋ ਥਾਵਾਂ ਤੋਂ ਖਬਰਾਂ ਆਈਆਂ ਕਿ ਟੀ ਵੀ ਸੈੱਟ ਨੂੰ ਨਿਸ਼ਾਨਾ ਸਾਧ ਕੇ ਉਹਦੇ ਗੋਲੀਆਂ ਮਾਰੀਆਂ ਗਈਆਂ। ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਵੇਖੀਆਂ, ਪਰ ਉਹ ਤੋਂ ਬਾਅਦ ਫਿਰ ਮਿਲਣ ਲੱਗ ਪੈਂਦੇ ਆ। ਇਸ ਕਰਕੇ ਇਹੋ ਜਿਹੀ ਘਟਨਾ ਨੂੰ ਹੁਣ ਪੱਕੀ ਗੰਢ ਨਹੀਂ ਦੇ ਦੇਣਾ ਚਾਹੀਦਾ। ਆਪਾਂ ਨੂੰ ਵੇਖਣਾ ਚਾਹੀਦਾ ਕਿ ਗੁਆਂਢ ਦੇ ਉਹਨਾਂ ਵੀ ਇੱਥੇ ਰਹਿਣਾ ਤੇ ਅਸੀਂ ਵੀ ਇੱਥੇ ਰਹਿਣਾ। ਨਾ ਨਕਸ਼ੇ ਤੋਂ ਅਸੀਂ ਪਾਕਿਸਤਾਨ ਨੂੰ ਚੁੱਕ ਕੇ ਪੰਜ ਕਿਲੋਮੀਟਰ ਪਰੇ ਕਰ ਸਕਦੇ ਹਾਂ, ਨਾ ਉਹ ਸਾਨੂੰ ਥੋੜ੍ਹਾ ਪਰੇ ਧੱਕ ਸਕਦੇ ਆ, ਰਹਿਣਾ ਤੇ ਇੱਥੇ ਹੀ ਆ। ਇਸ ਕਰਕੇ ਇਸ ਜਨੂੰਨ ਨੂੰ ਵੀ ਇੱਕ ਹੱਦ ਤੱਕ ਰੱਖਣਾ ਚਾਹੀਦਾ, ਹੱਦਾਂ ਤੋਂ ਅੱਗੇ ਨਹੀਂ ਵਧਾਉਣਾ ਚਾਹੀਦਾ।
ਪੰਨੂ ਸਾਹਿਬ, ਅਗਲੀ ਗੱਲ ਕਰਨੀ ਹੈ ਰਾਹੁਲ ਗਾਂਧੀ ਹੋਰਾਂ ਦੀ। ਸਮੇਂ-ਸਮੇਂ ਤੇ ਬਹੁਤ ਸਾਰੇ ਮੁੱਦਿਆਂ ਤੇ ਚਰਚਾ ਕੀਤੀ, ਕਈ ਅਜਿਹੇ ਸਵਾਲ ਵੀ ਖੜੇ ਕੀਤੇ ਜਿਨ੍ਹਾਂ ਸਰਕਾਰ ਨੂੰ ਔਖ ਆਈ। ਹੁਣ ਰਾਹੁਲ ਗਾਂਧੀ ਨੂੰ ਇੱਕ ਚੈਨਲ ਦੇ ਉੱਪਰ ਮਾਰਨ ਦੀ ਧਮਕੀ ਮਿਲੀ ਹੈ, ਕਾਂਗਰਸ ਇਹ ਦੋਸ਼ ਲਗਾ ਰਹੀ ਹੈ। ਇਹ ਪੂਰੀ ਖਬਰ ਕੀ ਹੈ, ਮਾਮਲਾ ਕਿੱਥੋਂ ਦਾ ਜੀ?
ਦੇਖੋ, ਜਿਹਨੇ ਟੀਵੀ ਚੈਨਲ ਦੇ ਉੱਤੇ ਧਮਕੀ ਦਿੱਤੀ, ਮੈਂ ਉਹਦੀ ਧਮਕੀ ਨਹੀਂ ਸੁਣੀ, ਪਰ ਮੈਂ ਉਹਦੇ ਬਾਰੇ ਰਿਪੋਰਟਾਂ ਪੜ੍ਹੀਆਂ ਨੇ।
ਜੀ।
ਜੇ ਰਿਪੋਰਟਾਂ ਸੱਚੀਆਂ ਨੇ ਤੇ ਬਹੁਤ ਬਦਤਮੀਜ਼ੀ ਹੈ। ਭਾਰਤ ਦਾ ਸੰਵਿਧਾਨ ਕਿਸੇ ਨੂੰ ਕਤਲ ਕਰਨ, ਕਿਸੇ ਦੇ ਕਤਲ ਦੀ ਕੋਸ਼ਿਸ਼ ਕਰਨ, ਕਿਸੇ ਦੇ ਕਤਲ ਦੀ ਸਾਜ਼ਿਸ਼ ਕਰਨ ਜਾਂ ਕਿਸੇ ਨੂੰ ਕਤਲ ਕਰ ਦੇਣ ਦੀ ਧਮਕੀ ਦੇਣ, ਇਹਨਾਂ ਸਾਰਿਆਂ ਨੂੰ ਕਾਨੂੰਨੀ ਜੁਰਮ ਮੰਨਦਾ। ਜੇ ਕਿਸੇ ਭਾਜਪਾ ਆਗੂ ਨੇ ਇਹੋ ਜਿਹੀ ਬਦਤਮੀਜ਼ ਹਰਕਤ ਕੀਤੀ ਹੈ ਤੇ ਉਹ ਗਲਤ ਕੀਤਾ, ਉਹਦੇ ਖਿਲਾਫ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਉਂਝ ਮੈਂ ਦੱਸਾਂ ਕਿ ਨਹਿਰੂ ਗਾਂਧੀ ਖਾਨਦਾਨ ਦੇ ਖਿਲਾਫ ਇਹ ਜਿਹੜੀ ਜਥੇਬੰਦੀ ਹੈ, ਇਹ ਭਾਰਤੀ ਜਨਤਾ ਪਾਰਟੀ, ਜਦੋਂ ਇਹ ਭਾਜਪਾ ਨਹੀਂ ਸੀ ਬਣੀ, ਜਨਸੰਘ ਹੁੰਦੀ ਸੀ। ਜਦੋਂ ਜਨਸੰਘ ਦੇ ਸ਼ੁਰੂ 'ਚ ਇਹਦਾ ਇੱਕ ਹਿੱਸਾ ਟੁੱਟ ਕੇ ਰਾਮਰਾਜ ਪ੍ਰੀਸ਼ਦ ਬਣ ਗਿਆ ਸੀ। ਜਦੋਂ ਜਨਸੰਘ ਤੇ ਰਾਮਰਾਜ ਪ੍ਰੀਸ਼ਦ ਤੋਂ ਪਹਿਲਾਂ ਹਿੰਦੂ ਮਹਾਸਭਾ ਹੁੰਦੀ ਸੀ, ਉਹਨਾਂ ਸਾਰੇ ਮੌਕਿਆਂ ਤੇ ਕਾਰਨ ਪਤਾ ਨਹੀਂ ਕੀ ਨਹਿਰੂ ਗਾਂਧੀ ਖਾਨਦਾਨ, ਅਸਲ 'ਚ ਗਾਂਧੀ ਤੇ ਬਾਅਦ 'ਚ ਆ ਕੇ ਫਿਰੋਜ਼ ਗਾਂਧੀ ਨਾਲ ਮਿਲਿਆ, ਨਹਿਰੂ ਖਾਨਦਾਨ ਹੀ ਕਹੀਏ, ਇਸ ਖਾਨਦਾਨ ਦੇ ਨਾਲ ਉਹਨਾਂ ਦਾ ਲਗਾਤਾਰ ਵਿਰੋਧ ਰਿਹਾ ਔਰ ਵਿਰੋਧ ਸਖਤ ਰਿਹਾ। ਜਦੋਂ ਜਵਾਹਰ ਲਾਲ ਨਹਿਰੂ ਦੀ ਧੀ ਇੰਦਰਾ ਗਾਂਧੀ ਨੇ ਵਿਆਹ ਕਰਾਇਆ, ਉਹ ਮੁੰਡਾ ਪਾਰਸੀ ਸੀਗਾ ਫਿਰੋਜ਼ ਗਾਂਧੀ, ਔਰ ਬੜਾ ਨੇਕ ਮੁੰਡਾ ਸੀ, ਇੰਨਾ ਇਮਾਨਦਾਰ ਸੀ ਕਿ ਉਹਨੇ ਪਾਰਲੀਮੈਂਟ 'ਚ ਉੱਠ ਕੇ ਆਪਣੇ ਸਹੁਰੇ ਨੂੰ ਜਵਾਹਰ ਲਾਲ ਨਹਿਰੂ ਨੂੰ ਕਹਿ ਦਿੱਤਾ ਸੀ, ਕਿੱਦਾਂ ਦੇ ਤੁਸੀਂ ਪ੍ਰਧਾਨ ਮੰਤਰੀ ਹੋ, ਤੁਹਾਡੀ ਸਰਕਾਰ ਵਿੱਚ ਬੇਈਮਾਨ ਭਰੇ ਪਏ ਆ, ਮੰਤਰੀ ਬਣਾਏ ਪਏ ਆ, ਕੱਢਦੇ ਕਿਉਂ ਇਹਨਾਂ ਨੂੰ? ਉਹ ਜ਼ਮਾਨਾ ਹੋਰ ਸੀ। ਉਸ ਵਕਤ ਵੀ ਉਹ ਮੁੰਡਾ ਜਿਹੜਾ ਪਾਰਸੀ ਸੀ, ਉਹਨੂੰ ਪਾਰਸੀ ਮੰਨਣ ਦੇ ਬਜਾਏ ਇਹ ਕਹਿ ਕੇ ਕਿ ਉਹ ਮੁਸਲਮਾਨ ਹੈ, ਉਹਦੇ ਖਿਲਾਫ ਪ੍ਰਚਾਰ ਕੀਤਾ ਗਿਆ। ਪੰਡਿਤ ਨਹਿਰੂ ਦੇ ਮੁਕਾਬਲੇ ਤੇ ਇੱਕ ਹਿੰਦੂ ਸੰਤ ਨੂੰ ਲਿਆ ਕੇ ਖੜ੍ਹਾ ਕਰ ਦਿੱਤਾ ਗਿਆ, ਜਿਹਨੇ ਆਖਿਆ ਕਿ ਮੈਂ ਸਾਰੀ ਚੋਣ ਮੁਹਿੰਮ ਦੌਰਾਨ ਨਹਿਰੂ ਦੇ ਖਿਲਾਫ ਕੁਛ ਨਹੀਂ ਬੋਲਣਾ, ਕਿਉਂਕਿ ਉਹਦੇ ਖਿਲਾਫ ਬੋਲਣ ਦੀ ਲੋੜ ਕੀ ਹੈ, ਜਿਹਨੇ ਆਪਣੀ ਧੀ ਵੀ ਉਹਨਾਂ ਲੋਕਾਂ ਨੂੰ ਦੇ ਦਿੱਤੀ ਜਿਨ੍ਹਾਂ ਦੇ ਨਾਲ ਹਿੰਦੂ ਧਰਮ ਦਾ ਵਿਰੋਧ ਹੈ। ਜਵਾਹਰ ਲਾਲ ਨਹਿਰੂ ਨੇ ਇਹਦਾ ਜਵਾਬ ਦੇਣ ਵਾਸਤੇ ਆਖਿਆ ਸੀ ਕਿ ਉਹਨਾਂ ਨੇ ਤਾਂ ਸੰਤ ਜੀ ਨੇ ਆਪਣੇ ਮੂੰਹ ਤੇ ਪੱਟੀ ਬੰਨ੍ਹ ਲਈ ਕਿ ਮੈਂ ਨਹਿਰੂ ਦੇ ਖਿਲਾਫ ਬੋਲਣਾ ਨਹੀਂ। ਮੇਰਾ ਵਾਅਦਾ ਇਹ ਹੈ ਕਿ ਮੈਂ ਆਪਣੇ ਹਲਕੇ 'ਚ ਨਹੀਂ ਵੜਾਂਗਾ, ਹਲਕੇ ਦੇ ਲੋਕਾਂ ਨੂੰ ਫੈਸਲਾ ਕਰ ਲੈਣ ਦਿਓ ਕਿ ਸੰਤ ਜੀ ਠੀਕ ਕਹਿੰਦੇ ਆ ਕਿ ਜਵਾਹਰ ਲਾਲ ਠੀਕ ਕਹਿੰਦਾ। ਜਦੋਂ ਨਤੀਜਾ ਨਿਕਲਿਆ ਤੇ ਜਵਾਹਰ ਲਾਲ ਨਹਿਰੂ ਜਿੱਤ ਗਿਆ ਸੀ ਤੇ ਉਹ ਹਿੰਦੂ ਸੰਤ ਜਿਹੜਾ ਸੀ ਉਹ ਹਾਰ ਗਿਆ ਸੀ, ਜਿਹਦੇ ਪਿੱਛੇ ਸਾਰੀਆਂ ਹਿੰਦੂਵਾਦੀ ਧਿਰਾਂ ਸਨ। ਤੇ ਉਹਨੇ ਸੰਤ ਨੇ ਖੈਰ ਇੰਨੀ ਕੁ ਫਰਾਖ ਦਿਲੀ ਵਿਖਾਈ। ਉਦੋਂ ਇੱਕ ਟੈਲੀਗ੍ਰਾਮ ਦਾ ਸਿਸਟਮ ਹੁੰਦਾ ਸੀ, ਟਿਕ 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 ਕਰਕੇ ਤਾਰ ਚੱਲਦੀ ਹੁੰਦੀ ਸੀ, ਉਹਨੂੰ ਤਾਰ ਕਹਿੰਦੇ ਹੁੰਦੇ ਸੀ। ਉਹ ਟੈਲੀਗ੍ਰਾਮ ਦੇ ਕੇ ਨਹਿਰੂ ਨੂੰ ਆਖਿਆ ਸੀ, ਜਵਾਹਰ ਲਾਲ ਨਹਿਰੂ ਤੇਰਾ ਸੈਕੂਲਰਿਜ਼ਮ ਜਿੱਤ ਗਿਆ, ਮੈਂ ਆਪਣੀ ਹਾਰ ਮੰਨਦਾ। ਇਹਨਾਂ ਨੇ ਪਿਛਲੇ ਸਮੇਂ 'ਚ ਕਿਹੜੀ ਭੱਦੀ ਤੋਂ ਭੱਦੀ ਊਜ ਆ ਜਿਹੜੀ ਨਹਿਰੂ ਗਾਂਧੀ ਖਾਨਦਾਨ ਤੇ ਨਹੀਂ ਲਾਈ।
ਸੋਨੀਆ ਗਾਂਧੀ ਦੇ ਖਿਲਾਫ ਹਰ ਗੱਲ ਦੀ ਊਜ, ਜੇ ਕਿਸੇ ਇਟਲੀ ਦੇ ਬੰਦੇ ਨਾਲ ਝਗੜਾ ਪੈ ਗਿਆ ਤੇ ਸੋਨੀਆ ਗਾਂਧੀ ਦਾ ਕਰਕੇ ਪੈ ਗਿਆ, ਜੇ ਉੱਥੇ ਉਹਦੇ ਨਾਲ ਕੋਈ ਸਮਝੌਤਾ ਹੋਣ ਲੱਗਾ ਤੇ ਇਸ ਕਰਕੇ ਹੋਣ ਲੱਗਾ ਕਿ ਇਟਲੀ 'ਚ ਸੋਨੀਆ ਦੇ ਪੇਕੇ ਆ। ਰਾਜੀਵ ਗਾਂਧੀ ਦੇ ਮਰਨ ਤੋਂ ਬਾਅਦ ਵੀ ਕੀ ਕੁਛ ਨਹੀਂ ਉਹਦੇ ਬਾਰੇ ਕਿਹਾ ਗਿਆ। ਜਦੋਂ ਇੰਦਰਾ ਗਾਂਧੀ ਦਾ ਕਤਲ ਹੋ ਗਿਆ ਤੇ ਉਸ ਕਤਲ ਨੂੰ ਵੀ ਕਈ ਕੁਛ ਕਹਿ ਕੇ ਤੇ ਉਹਦੇ ਬਾਰੇ ਪ੍ਰਚਾਰ ਕੀਤਾ ਗਿਆ। ਹੁਣ ਵੀ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤੁਹਾਡਾ ਰਾਹੁਲ ਗਾਂਧੀ ਨਾਲ ਵਿਰੋਧ ਹੈ, ਆਪਣਾ ਵਿਰੋਧ ਰੱਖੋ, ਪਰ ਇਸ ਵਿਰੋਧ ਨੂੰ ਇਸ ਹੱਦ ਤੱਕ ਲੈ ਜਾਣਾ ਕਿ ਉਹਨੂੰ ਕਤਲ ਦੀ ਧਮਕੀ ਦੇਣਾ, ਇਹ ਬਹੁਤ ਗਲਤ ਗੱਲ ਹੋਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਦਾ ਨੋਟਿਸ ਲੈਣਾ ਚਾਹੀਦਾ। ਮੈਨੂੰ ਨਹੀਂ ਪਤਾ ਲੈਣਗੇ ਕਿ ਨਹੀਂ, ਤੇ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਚੁੱਪ ਤੋੜਨੀ ਚਾਹੀਦੀ ਹੈ। ਜੇ ਇਹ ਗੱਲ ਝੂਠੀ ਆ ਤੇ ਆਖੋ ਝੂਠੀ ਆ, ਪਰ ਜੇ ਵੀਡੀਓ ਮੌਜੂਦ ਹੋਵੇ ਤੇ ਫਿਰ ਜਿਹੜਾ ਵੀ ਦੋਸ਼ੀ ਹੋਵੇ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਮੱਧ ਪ੍ਰਦੇਸ਼ ਦੇ ਉਸ ਮੰਤਰੀ ਵਾਂਗ ਬਚਾਇਆ ਨਹੀਂ ਜਾਣਾ ਚਾਹੀਦਾ ਜਿਹਨੇ ਭਾਰਤੀ ਫੌਜ ਦੀ ਇੱਕ ਕਰਨਲ ਦੇ ਬਾਰੇ 'ਚ ਬਹੁਤ ਭੱਦੇ ਲਫ਼ਜ਼ ਆਖੇ, ਉਹਨੂੰ ਅੱਤਵਾਦੀਆਂ ਦੀ ਭੈਣ ਕਹਿ ਦਿੱਤਾ ਸੀ। ਇਹੋ ਜਿਹੀਆਂ ਗੱਲਾਂ ਜਦੋਂ ਢੱਕੀਆਂ ਜਾਂਦੀਆਂ ਤੇ ਫਿਰ ਹੋਰ ਵੀ ਇਹੋ ਜਿਹੇ ਮੂੰਹ ਪਾੜਨ ਲੱਗ ਪੈਂਦੇ ਆ।
ਪੰਨੂ ਸਾਹਿਬ, ਇਹ ਤਾਂ ਗੱਲ ਹੋ ਗਈ ਰਾਹੁਲ ਗਾਂਧੀ ਨੂੰ ਧਮਕੀ ਦੀ। ਇੱਕ ਧਮਕੀ ਅਮਰੀਕਾ ਦੇ ਮੰਤਰੀ ਨੇ ਭਾਰਤ ਨੂੰ ਦਿੱਤੀ ਹੈ, ਉਹ ਕਹਿੰਦੇ ਭਾਰਤ ਨੂੰ ਸੁਧਾਰਨਾ ਪੈਣਾ। ਉਧਰੋਂ ਰੂਸ ਖੜਾ ਹੋ ਗਿਆ, ਰੂਸ ਕਹਿੰਦੇ ਕਿ ਤੁਸੀਂ ਦਖਲ ਕਰਨ ਵਾਲੇ ਕੌਣ ਹੁੰਦੇ ਹੋ। ਇਹ ਜਿਹੜੀ ਸਥਿਤੀ ਬਣਦੀ ਜਾ ਰਹੀ ਹੈ ਅਮਰੀਕਾ ਵਾਲੇ ਪਾਸੋਂ ਇਦਾਂ ਦੇ ਬਿਆਨ ਆਉਂਦੇ, ਇਹਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਸਾਫ਼ ਗੱਲ ਹੈ, ਉਹਨਾਂ ਦੋਵਾਂ ਧਿਰਾਂ ਦੀ ਆਪਸ ਵਿੱਚ ਲੜਾਈ ਹੈ, ਖਹਿਬਾਜੀ ਹੈ। donald trump ਨੇ ਅਜੇ ਤਿੰਨ ਮਹੀਨੇ ਪਹਿਲਾਂ ਆਖਿਆ ਸੀ, Vladimir Putin is good man, ਮੈਂ ਉਹਦੇ ਨਾਲ ਗੱਲਬਾਤ ਕਰ ਰਿਹਾ, ਅਸੀਂ ਯੂਕਰੇਨ ਦੀ ਲੜਾਈ ਵੀ ਖਤਮ ਕਰ ਦੇਣੀ ਹੈ ਕਿਉਂਕਿ ਮੈਂ ਨੋਬਲ ਪ੍ਰਾਈਜ਼ ਲੈਣਾ। ਉਹਨੇ ਆਖਿਆ ਸੀ ਸਾਡੀਆਂ ਤੇ ਗੱਲਾਂ ਬੜੀਆਂ ਤੈਅ ਹੋ ਗਈਆਂ। ਉਦੋਂ ਉਹਨੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੇਲੈਂਸਕੀ ਨੂੰ ਝਿੜਕ ਵੀ ਦਿੱਤਾ ਸੀ। ਫਿਰ ਰੂਸ ਨੇ ਇਹਦੀਆਂ ਗੱਲਾਂ ਨਾ ਮੰਨੀਆਂ, ਵਿਰੋਧ ਸ਼ੁਰੂ ਹੋ ਗਿਆ। ਇਹ ਕਦੇ ਉੱਧਰ ਤੇ ਕਦੇ ਉੱਧਰ, ਜਿਹੜਾ ਪੰਜਾਬੀ ਚ ਮੁਹਾਵਰਾ ਦਾ ਕਦੇ ਤੋਲਾ ਤੇ ਕਦੇ ਮਾਸਾ, donald trump ਦਾ ਕੋਈ ਪਤਾ ਲੱਗਦਾ। ਉਹ ਤੋਂ ਬਾਅਦ ਇੱਕਦਮ ਭਾਰਤ ਦੇ ਖਿਲਾਫ ਮੁਹਿੰਮ ਚੁੱਕਤੀ, ਇਹ ਰੂਸ ਤੋਂ ਤੇਲ ਕਿਉਂ ਖਰੀਦਦਾ? ਭਾਰਤ ਸਰਕਾਰ ਨੇ ਆਖਿਆ ਜਿਹੜੇ ਯੂਰਪੀ ਦੇਸ਼ ਤੁਹਾਡੇ ਨਾਲ ਖੜੇ ਆ, ਉਹ ਸਾਰੇ ਯੂਰਪੀ ਦੇਸ਼ ਅਜੇ ਤੱਕ ਗੈਸ ਲੈਣ ਨੇ ਰੂਸ ਤੋਂ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਰੋਕਦੇ, ਸਾਡੀ ਵਾਰੀ ਕਿਉਂ ਭੜਕਦੇ ਹੋ? ਇਹਦਾ ਕੋਈ ਜਵਾਬ ਅਮਰੀਕਾ ਵਾਲਿਆਂ ਨੇ ਨਹੀਂ ਦਿੱਤਾ। ਹੁਣ ਵੀ ਕਈ ਗੱਲਾਂ ਹੋਰ ਨੇ ਜਿਹਨਾਂ ਦਾ ਜਵਾਬ ਅਮਰੀਕਾ ਵਾਲੇ ਨਹੀਂ ਦਿੰਦੇ, ਪਰ ਮੁੜ ਮੁੜ ਇੱਕੋ ਗੱਲ ਆਖੀ ਜਾਂਦੇ। ਪਰਸੋਂ ਉਹਨਾਂ ਦੇ ਵਿਦੇਸ਼ ਮੰਤਰੀ ਨੇ ਵੀ ਆਖਿਆ, ਫਿਰ ਉਹਨਾਂ ਦੇ ਵਪਾਰ ਮੰਤਰੀ ਨੇ ਵੀ ਆਖਿਆ, ਭਾਰਤ ਦੁਨੀਆ ਭਰ ਚੋਂ ਜਿੱਥੋਂ ਮਰਜ਼ੀ ਤੇਲ ਲੈ ਲੇ, ਪਰ ਜੇ ਰੂਸ ਤੋਂ ਲਊਗਾ ਤਾਂ ਸਾਨੂੰ ਬਰਦਾਸ਼ਤ ਨਹੀਂ। ਕੱਲ੍ਹ ਉਹਨਾਂ ਦੇ ਇੱਕ ਮੰਤਰੀ ਨੇ ਬਿਆਨ ਦੇ ਦਿੱਤਾ, ਭਾਰਤ ਨੂੰ ਤਾਂ ਸੁਧਾਰਨਾ ਪੈਣਾ। ਸੁਧਾਰਨਾ ਪੈਣਾ ਦਾ ਕੀ ਮਤਲਬ? ਸਾਡੀ ਘੇਰਾਬੰਦੀ ਕਰੋਗੇ, ਟੈਰਿਫ ਵਧਾ ਦਿਓਗੇ? ਅਮਰੀਕਾ ਕਰਨਾ ਕੀ ਚਾਹੁੰਦਾ ਇਹ ਪਤਾ ਤੇ ਲੱਗਣਾ ਚਾਹੀਦਾ। ਇਹੋ ਜਿਹੇ ਮਾਮਲੇ ਦੇ ਵਿੱਚ ਜਦੋਂ ਭਾਰਤ ਇੰਨਾ ਦਬਾਅ ਸਹਿਣ ਕਰਦਾ ਪਿਆ, ਇਹ ਗੱਲ ਆਪਣੀ ਥਾਂ ਕਿ ਦਬਾਅ ਸਹਿਣ ਕਰਨ ਤੋਂ ਪਹਿਲਾਂ ਇਸੇ ਅਮਰੀਕੀ ਰਾਸ਼ਟਰਪਤੀ ਨਾਲ ਜਦੋਂ ਪਿਛਲੀ ਵਾਰੀ ਰਾਸ਼ਟਰਪਤੀ ਬਣਿਆ donald trump, ਉਦੋਂ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਦੇ ਰਿਸ਼ਤੇ ਇੰਨੇ ਨਿੱਘੇ ਸੀ ਕਿ ਡਿਪਲੋਮੈਟਿਕ ਰੂਲ ਜਿਹੜੇ ਨੇ ਸਾਰੇ ਨੇਮ ਕਾਨੂੰਨ ਤੋੜ ਕੇ ਸਾਡੇ ਪ੍ਰਧਾਨ ਮੰਤਰੀ ਨੇ ਉੱਥੇ ਜਾ ਕੇ ਅਮਰੀਕਾ ਦੇ ਵੋਟਰਾਂ ਨੂੰ ਸੱਦਾ ਦੇ ਦਿੱਤਾ ਸੀ, ਅਬ ਕੀ ਬਾਰ ਟਰੰਪ ਸਰਕਾਰ। ਹੁਣ ਸੰਬੰਧ ਵਿਗੜ ਗਏ ਨੇ ਤੇ ਅਮਰੀਕਾ ਵਾਲੇ ਇਸ ਹੱਦ ਤੱਕ ਆ ਗਏ ਕਿ ਭਾਰਤ ਦੀ ਬਾਂਹ ਮਰੋੜੀ ਜਾਵੇ, ਚੀਕਾਂ ਕਢਾ ਦਈਏ ਇਹਦੀਆਂ, ਇਹਨਾਂ ਨੂੰ ਤਾਂ ਸੁਧਾਰਨਾ ਪੈਣਾ। ਇਹੋ ਜਿਹੇ ਮੌਕੇ ਤੇ ਰੂਸ ਨੇ ਆਖਿਆ ਕਿਸੇ ਵੀ ਦੇਸ਼ ਨੇ ਕਿਹਨਾਂ ਨਾਲ ਮਿੱਤਰਤਾ ਰੱਖਣੀ ਆ, ਇਹ ਮਿੱਤਰ ਹਰ ਦੇਸ਼ ਨੇ ਆਪ ਚੁਣਨੇ ਹੁੰਦੇ ਆ। ਤੁਸੀਂ ਭਾਰਤ ਦੇ ਉੱਤੇ ਇਸ ਗੱਲ ਦਾ ਦਬਾਅ ਨਹੀਂ ਪਾ ਸਕਦੇ, ਅਸੀਂ ਕੋਈ ਦਬਾਅ ਨਹੀਂ ਪਾਉਂਦੇ। ਭਾਰਤ ਜਿੱਦਾਂ ਮਰਜ਼ੀ ਹੋਵੇ ਤੁਹਾਡੇ ਨਾਲ ਸੰਬੰਧ ਰੱਖੇ, ਸਾਡੇ ਨਾਲ ਰੱਖੇ, ਇਹ ਉਹਦੀ ਮਰਜ਼ੀ ਤੇ ਆ। ਭਾਰਤ ਦੇ ਲੋਕਾਂ ਨੂੰ ਪਤਾ, ਅਜੇ ਕੱਲ੍ਹ ਦੀ ਗੱਲ ਹੈ, ਮਿਗ ਇੱਕੀ ਜਹਾਜ਼ ਜਿਹੜੇ ਨੇ ਸੱਠ ਸਾਲ ਤੋਂ ਵੱਧ ਦੀ ਸੇਵਾ ਕਰਕੇ ਰਿਟਾਇਰ ਹੋਏ ਨੇ। ਜਦੋਂ ਜਹਾਜ਼ ਲਿਆਂਦੇ ਗਏ, ਜਦੋਂ ਜਹਾਜ਼ ਉੱਡਦੇ ਸਨ, ਜਿਹੜੇ ਲੋਕ ਕਹਿੰਦੇ ਸੀ ਰੂਸ ਤੋਂ ਕਿਉਂ ਲਏ, ਰੂਸ ਤਾਂ ਕਮਿਊਨਿਸਟ ਆ, ਰੂਸ ਤੇ ਰੱਬ ਨੂੰ ਨਹੀਂ ਮੰਨਦਾ, ਉੱਤੋਂ ਜਹਾਜ਼ ਲਿਆਉਣੇ ਵੀ ਗਲਤ ਆ। ਜਹਾਜ਼ ਉੱਡਦੇ ਸਨ, ਜਹਾਜ਼ਾਂ ਦੇ ਕਦੇ ਕਦੇ ਹਾਦਸੇ ਹੋ ਜਾਂਦੇ ਆ। ਸਾਡੇ ਦੇਸੀ ਜਹਾਜ਼ਾਂ ਦੇ ਹੋਏ ਆ, ਜਿਹੜੇ ਯੂਰਪ ਤੋਂ ਲਿਆਂਦੇ ਜਹਾਜ਼ ਉਹਨਾਂ ਦੇ ਵੀ ਹੋਏ ਆ। ਆਹ ਜਿਹੜਾ ਅਹਿਮਦਾਬਾਦ ਦੇ ਵਿੱਚ ਪੈਸੰਜਰ ਜਹਾਜ਼ ਡਿੱਗਾ, ਇਹ ਰੂਸ ਦਾ ਬਣਿਆ ਤਾਂ ਨਹੀਂ ਸੀ। ਹਾਦਸੇ ਤੇ ਕਦੇ ਵੀ ਹੁੰਦੇ ਆ, ਪਰ ਜਦੋਂ ਮਿਗ ਇੱਕੀ ਦਾ ਜਹਾਜ਼ ਕੋਈ ਡਿੱਗਦਾ ਸੀ, ਹਰ ਵਾਰੀ ਆਖਿਆ ਜਾਂਦਾ ਸੀ ਇਹ ਤਾਂ ਫਲਾਈਂਗ ਕਫਨ ਨੇ, ਇਹ ਉੱਡਦੇ ਫਿਰਦੇ ਜਿਹੜੇ ਆ ਖੱਫਣ ਆ, ਇਹ ਬਕਸੇ ਆ ਜਿਨ੍ਹਾਂ 'ਚ ਲਾਸ਼ਾਂ ਰੱਖੀ ਦੀਆਂ। ਜਦੋਂ ਉਹ ਜਹਾਜ਼ ਰਿਟਾਇਰ ਹੋਇਆ ਤੇ ਜਿਹੜੇ ਉਹਨਾਂ ਨੂੰ ਫਲਾਈਂਗ ਕਫਨ ਕਹਿਣ ਵਾਲੇ ਸੀ, ਉਹ ਹੀ ਜਾ ਕੇ ਸਲਾਮੀ ਲੈਂਦੇ ਪਏ ਆ, ਉਹੀ ਕਹਿੰਦੇ ਇਹ ਜਹਾਜ਼ ਨੇ ਬੜੀ ਮਾਣਮੱਤੀ ਸੇਵਾ ਕੀਤੀ। ਸਾਨੂੰ ਥੋੜ੍ਹਾ ਜਿਹਾ ਸੰਬੰਧਾਂ 'ਚ ਬੈਲੈਂਸ ਰੱਖਣਾ ਚਾਹੀਦਾ। ਇਹ ਕੰਧ 'ਤੇ ਲੱਗੀ ਘੜੀ ਦੇ ਕਲਾਕ ਦੇ ਥੱਲੇ ਜਿਹੜਾ ਪੈਂਡਲਮ ਹੁੰਦਾ, ਕਦੇ ਖੱਬੇ ਕਦੇ ਸੱਜੇ ਘੁੰਮੀ ਜਾਂਦਾ, ਉਹਦੇ ਵਾਂਗ ਨਹੀਂ, ਵਿਚਾਲੇ ਟਿਕ ਕੇ ਆਪਣਾ ਬੈਲੈਂਸ ਰੱਖ ਕੇ ਚੱਲਣਾ ਚਾਹੀਦਾ। ਦੁਨੀਆ ਦੇ ਰਿਸ਼ਤਿਆਂ 'ਚ ਵੀ ਅਮਰੀਕਾ ਰੱਖਦਾ ਰੱਖੇ, ਨਹੀਂ ਰੱਖਦਾ ਨਾ ਰੱਖੇ। ਰੂਸ ਵਾਲਿਆਂ ਨੇ ਘੱਟੋ ਘੱਟ ਬੈਲੈਂਸ ਰੱਖਣ ਦਾ ਯਤਨ ਕੀਤਾ। ਇਹ ਗੱਲ ਉਹਨਾਂ ਦੀ ਠੀਕ ਹੈ ਰੂਸ ਦੀ ਕਿ ਭਾਰਤ ਨੇ ਮਿੱਤਰ ਕਿਹਨੂੰ ਬਣਾਉਣਾ ਤੇ ਕਿਹਨੂੰ ਨਹੀਂ ਬਣਾਉਣਾ, ਇਹ ਭਾਰਤ ਦੀ ਮਰਜ਼ੀ ਹੈ, ਬਾਹਰਲੇ ਕਿਸੇ ਨੇ ਇਸ ਮਾਮਲੇ 'ਚ ਦਖਲ ਨਹੀਂ ਦੇਣਾ ਚਾਹੀਦਾ।
ਪੰਨੂ ਸਾਹਿਬ, ਤੁਸੀਂ ਬੈਲੈਂਸ ਦੀ ਗੱਲ ਕੀਤੀ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਸੰਤੁਲਨ ਦਾ ਹੋਣਾ ਜ਼ਰੂਰੀ ਹੈ। ਅੱਜ ਇੱਕ ਖਬਰ ਪੜ੍ਹ ਰਹੇ ਸੀ, ਇੱਕ ਟ੍ਰੇਨ ਪੰਨੂ ਸਾਹਿਬ ਅੰਮ੍ਰਿਤਸਰ ਆ ਰਹੀ ਸੀ, ਏਸੀ ਦੇ ਡੱਬੇ ਦੋ ਵਾਰ ਰਸਤੇ 'ਚ ਟ੍ਰੇਨ ਨਾਲੋਂ ਵੱਖ ਹੋ ਗਏ, ਹਾਦਸਾ ਹੁੰਦਾ ਹੁੰਦਾ ਬਚ ਗਿਆ, ਲੋਕਾਂ ਦੀ ਜਾਨ ਬਚੀ ਹੈ, ਪਰ ਇਹ ਹੋ ਕਿੱਦਾਂ ਗਿਆ ਜੀ?
ਦੇਖੋ, ਅੰਗਰੇਜ਼ੀ 'ਚ ਇੱਕ ਲਫ਼ਜ਼ ਹੁੰਦਾ ਕਪਲ, ਜੋੜਾ, ਦੋ ਜਣੇ ਜਿਹੜੇ ਉਹ ਰਲਾ ਦਿੱਤੇ ਜਾਣ।
ਜੀ।
ਇਹਨਾਂ ਰੇਲ ਗੱਡੀਆਂ ਦੇ ਵਿੱਚ ਡੱਬਿਆਂ ਨੂੰ ਜੋੜਨ ਵਾਸਤੇ ਜਿਹੜਾ ਜੋੜ ਹੁੰਦਾ ਉਹਨੂੰ ਕਪਲਿੰਗ ਕਹਿੰਦੇ ਆ। ਉਹ ਕਪਲਿੰਗ ਦੇ ਸਿਰ 'ਤੇ ਏਡੇ ਏਡੇ ਵੱਡੇ ਡੱਬੇ ਜਿਹੜੇ ਉਹ ਖਿੱਚੇ ਜਾਂਦੇ ਆ। ਇੱਕ ਟ੍ਰੇਨ, ਰੇਲ ਗੱਡੀ ਮਹਾਰਾਸ਼ਟਰ ਤੋਂ ਤੁਰੀ ਤੇ Punjab ਆਉਣੀ ਸੀ। ਪਹਿਲਾਂ ਤੇ ਮਹਾਰਾਸ਼ਟਰ ਦੇ ਵਿੱਚ ਇੱਕ ਥਾਂ 'ਤੇ ਕਪਲਿੰਗ ਟੁੱਟ ਗਈ, ਕੁਝ ਡੱਬੇ ਪਿੱਛੇ ਰਹਿ ਗਏ ਤੇ ਗੱਡੀ ਅੱਗੇ ਚਲੀ ਗਈ।
ਜੀ
ਫਿਰ ਅਜੇ ਉਹਨਾਂ ਦਾ ਪਿਛਲੇ ਰਹਿੰਦੇ ਡੱਬਿਆਂ ਦਾ ਪ੍ਰਬੰਧ ਕਰਦੇ ਪਏ ਸੀ, ਉਹਨਾਂ ਮੁਸਾਫਰਾਂ ਦਾ ਸਮਾਨ ਕੱਢਦੇ ਤੇ ਉਹਨਾਂ ਦੀ ਮਦਦ ਕਰਦੇ ਪਏ ਸੀ। ਖਬਰ ਆ ਗਈ ਕਿ ਉਸੇ ਗੱਡੀ ਦੇ ਗੁਜਰਾਤ ਵਿੱਚ ਜਾ ਕੇ ਫਿਰ ਇੱਕ ਕਪਲਿੰਗ ਟੁੱਟ ਗਿਆ, ਗੱਡੀ ਚਲੀ ਗਈ, ਡੱਬੇ ਪਿੱਛੇ ਰਹਿ ਗਏ। ਇਹ ਚੰਗਾ ਹੋਇਆ ਕਿ ਬਚਾਅ ਹੋ ਗਿਆ, ਕੋਈ ਐਕਸੀਡੈਂਟ ਨਹੀਂ ਹੋ ਗਿਆ, ਕਿਸੇ ਦੀ ਮੌਤ ਨਹੀਂ ਹੋ ਗਈ। ਪਰ ਇਹ ਤੋਂ ਪਹਿਲਾਂ ਇੱਕ ਹਾਦਸਾ ਵਾਪਰ ਚੁੱਕਾ, ਅੱਠ ਨੌ ਸਾਲ ਹੋ ਗਏ ਆ। ਯੂਪੀ ਦੇ ਵਿੱਚੋਂ ਗੱਡੀ ਲੰਘਦੀ ਪਈ ਸੀ, ਇੱਕ ਗੇਟ ਤੋਂ ਗੱਡੀ ਲੰਘ ਗਈ ਤੇ ਉਹਨੇ ਗੇਟਮੈਨ ਨੇ ਫਾਟਕ ਖੋਲ੍ਹ ਦਿੱਤਾ, ਲੋਕੀ ਆਉਣ ਜਾਣ ਲੱਗ ਪਏ ਤੇ ਮਸਾਂ ਇੱਕ ਜਾਂ ਡੇਢ ਮਿੰਟ ਲੰਘਿਆ ਤੇ ਗੱਡੀ ਫੇਰ ਪਿੱਛੋਂ ਆ ਗਈ, ਵਿੱਚ ਵੱਜੀ ਤੇ ਕੁਝ ਲੋਕ ਮਾਰੇ ਗਏ ਸਨ। ਮਗਰੋਂ ਪਤਾ ਲੱਗਾ ਕਿ ਗੱਡੀ ਦੇ ਮਗਰ ਜਿਹੜੀ ਦੂਜੀ ਗੱਡੀ ਆਈ ਉਸ ਵਿੱਚ ਦੂਜੀ ਗੱਡੀ ਨਹੀਂ ਸੀ, ਫੁੱਲ ਸਪੀਡ ਤੇ ਆਉਂਦੀ ਐਕਸਪ੍ਰੈਸ ਟ੍ਰੇਨ, ਉਹਦਾ ਕਪਲਿੰਗ ਟੁੱਟ ਗਿਆ, ਅੱਧੀ ਟ੍ਰੇਨ ਅੱਗੇ ਚਲੀ ਗਈ, ਅੱਧੀ ਟ੍ਰੇਨ ਪਿੱਛੇ ਰਹਿ ਗਈ। ਡਰਾਈਵਰ ਅਗਲੇ ਪਾਸੇ ਇੰਜਣ ਵਿੱਚ ਸੀ, ਗਾਰਡ ਸਭ ਤੋਂ ਅਖੀਰਲੇ ਡੱਬੇ ਵਿੱਚ ਸੀ। ਜਿਹੜਾ ਉੱਥੇ ਗੇਟਮੈਨ ਸੀ ਫਾਟਕ ਦੇ ਉੱਤੇ ਖੜਾ, ਉਹਨੇ ਅਗਲੀ ਗੱਡੀ ਲੰਘਦਿਆਂ ਵੇਖ ਕੇ ਸਮਝ ਲਿਆ ਗੱਡੀ ਲੰਘ ਗਈ ਹੈ, ਉਹਨੇ ਫਾਟਕ ਖੋਲ੍ਹਤਾ, ਲੋਕ ਆਉਣ ਜਾਣ ਲੱਗ ਪਏ। ਓਨੇ ਚਿਰ ਨੂੰ ਪਿੱਛੇ ਕਪਲਿੰਗ ਟੁੱਟਣ ਤੋਂ ਬਾਅਦ ਸਪੀਡ ਉਹਨਾਂ ਡੱਬਿਆਂ ਦੀ ਘਟਦੀ ਜਾਣੀ ਸੀ, ਘਟਦੀ ਘਟਦੀ ਸਪੀਡ ਤਕਰੀਬਨ ਇੱਕ ਕਿਲੋਮੀਟਰ ਦਾ ਫਾਸਲਾ ਪਾ ਕੇ ਇੱਕ ਜਾਂ ਡੇਢ ਮਿੰਟ ਬਾਅਦ ਉਹ ਆ ਗਏ ਤੇ ਓਨੇ ਚਿਰ ਨੂੰ ਪਬਲਿਕ ਸਾਹਮਣੇ ਸੀ, ਉਹਨਾਂ ਦੇ ਉੱਤੇ ਜਾ ਚੜ੍ਹੇ। ਇੱਦਾਂ ਦੀ ਗੱਲ ਜਿਹੜੀ ਉਦੋਂ ਹੋਈ ਸੀ, ਉਹ ਗੱਲ ਹੁਣ ਮਹਾਰਾਸ਼ਟਰ ਦੇ ਵਿੱਚ ਜਾਂ ਗੁਜਰਾਤ ਵਿੱਚ ਜੇ ਇੱਕੋ ਗੱਡੀ ਦਾ ਇੱਕੋ ਰੂਟ ਦੇ ਉੱਤੇ ਇੱਕੋ ਦਿਨ ਵਿੱਚ ਦੋ ਵਾਰੀ ਕਪਲਿੰਗ ਟੁੱਟਦਾ ਤੇ ਘਟਨਾ ਇੱਥੇ ਵੀ ਵਾਪਰ ਸਕਦੀ ਸੀ। ਇੱਦਾਂ ਦੀਆਂ ਘਟਨਾਵਾਂ ਨੂੰ ਬਹੁਤ ਸੀਰੀਅਸਲੀ ਲੈਣਾ ਚਾਹੀਦਾ। ਸਾਡੇ ਰੇਲ ਮੰਤਰੀ ਇਹੋ ਜਿਹੇ ਬਿਆਨ ਬਹੁਤ ਦਿੰਦੇ ਆ, Punjab 'ਚ ਆਹ ਹੋ ਗਿਆ, ਇਹੋ ਜਿਹੇ ਬਿਆਨ ਬਹੁਤ ਦਿੰਦੇ ਆ, ਫਲਾਣੇ ਸੂਬੇ 'ਚ ਅਸੀਂ ਚੋਣ ਜਿੱਤ ਲੈਣੀ ਹੈ। ਬਸ ਉਹਨਾਂ ਦਾ ਰਾਜਨੀਤੀ ਵੱਲ ਵੱਧ ਧਿਆਨ, ਉਹਨਾਂ ਨੂੰ ਆਪਣੇ ਮਹਿਕਮੇ ਵੱਲ ਧਿਆਨ ਦੇਣਾ ਚਾਹੀਦਾ, ਲੋਕਾਂ ਦੀ ਸੁਰੱਖਿਆ ਵੱਲ ਧਿਆਨ ਦੇਣਾ ਚਾਹੀਦਾ। ਭਾਰਤ ਦੀ ਰੇਲਵੇ ਨੇ ਬਹੁਤ ਬਦਨਾਮੀ ਕਰਵਾਈ ਹੋਈ ਹੈ, ਹੁਣ ਹੋਰ ਬਦਨਾਮੀ ਨਹੀਂ ਕਰਾਉਣੀ ਚਾਹੀਦੀ। ਮੰਤਰੀਆਂ ਨੂੰ ਆਪੋ ਆਪਣੇ ਮਹਿਕਮੇ ਦਾ ਧਿਆਨ ਕਰਨਾ ਚਾਹੀਦਾ, ਦੂਸਰੇ ਮਹਿਕਮਿਆਂ 'ਚ ਇੱਧਰ ਉੱਧਰ ਵਧੋ ਵਧੀ ਲੱਤ ਫਸਾਉਣ ਦੀ ਜਿਹੜੀ ਪੁਰਾਣੀ ਆਦਤ ਹੈ ਉਹ ਛੱਡ ਦੇਣੀ ਚਾਹੀਦੀ ਹੈ।
ਇਹ ਗੱਲ ਪੰਨੂ ਸਾਹਿਬ ਬਿਲਕੁਲ ਠੀਕ ਹੈ, ਲੋਕਾਂ ਦੀ ਸੁਰੱਖਿਆ ਦਾ ਧਿਆਨ ਸਭ ਤੋਂ ਪਹਿਲਾਂ ਹੋਣਾ ਚਾਹੀਦਾ ਹੈ। ਬਾਕੀ ਤੁਸੀਂ ਹਰ ਰੋਜ਼ ਦੀ ਤਰ੍ਹਾਂ ਸਮਾਂ ਕੱਢਿਆ, ਖਬਰਾਂ ਤੇ ਚਰਚਾ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਇਹ ਸਨ ਸੀਨੀਅਰ ਪੱਤਰਕਾਰ jatinder pannu ਜੀ, ਜਿਨ੍ਹਾਂ ਅੱਜ ਦੇ ਖਾਸ ਮਸਲਿਆਂ ਤੇ ਗੱਲਬਾਤ ਕੀਤੀ ਹੈ। ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਹੋਰਾਂ ਪ੍ਰੋਗਰਾਮਾਂ ਲਈ ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।